ਕਲਕੱਤਾ ਵਿੱਚ ਇੱਕ ਡਾਕਟਰ ਨਾਲ ਰੇਪ ਕਰ ਉਸ ਦਾ ਕਤਲ ਕਰਨ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਪੰਜਾਬ ਭਰ ਵਿੱਚ ਥਾਂ-ਥਾਂ ਰੋਸ ਪ੍ਰਦਰਸ਼ਨ ਜਿਹੜੇ ਆ ਉਹ ਕੀਤੇ ਜਾ ਰਹੇ ਆ। ਇਸੇ ਦੇ ਤਹਿਤ ਫਿਰੋਜ਼ਪੁਰ ਵਿੱਚ ਵੀ ਪਹਿਲਾਂ ਡਾਕਟਰਾਂ ਵੱਲੋਂ ਧਰਨਾ ਲਗਾ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਬਾਅਦ ਵਿੱਚ ਸ਼ਾਮ ਦੇ ਟਾਈਮ ਕੈਂਡਲ ਮਾਰਚ ਕੱਢ ਕੇ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ, ਜਿੱਥੇ ਅੱਜ ਸਮੂਹ ਡਾਕਟਰ ਸਟਾਫ ਵੱਲੋਂ ਕੈਂਡਲ ਮਾਰਚ ਕੱਢ ਕੇ ਇਨਸਾਫ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਆ ਅਤੇ ਨਾਅਰੇਬਾਜ਼ੀ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ ਇਸ ਘਟਨਾ ਨੂੰ ਲੈ ਕੇ ਡਾਕਟਰਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਜਿਵੇਂ ਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਇੱਕ ਨੈਸ਼ਨਲ ਹੈਡਲਾਈਨਸ ਬਣੀ ਹੋਈ ਹੈ, ਇੱਕ ਡਾਕਟਰ ਕੋਲਕਾਤਾ ਦੇ ਆਰਜੀਕਰ ਮੈਡੀਕਲ ਕਾਲਜ ਵਿੱਚ ਬਰੂਟਲ ਗੈਂਗ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਵੀ ਹੈ, ਉਹ ਵੀ ਬੜੀ ਸ਼ੋਬੀ ਤਰੀਕੇ ਨਾਲ ਕੀਤੀ ਗਈ ਹੈ। ਕੋਈ ਸਰਕਾਰ ਉਹਦੇ ਵਿੱਚ, ਜਿਹੜੀ ਵੈਸਟ ਬੰਗਾਲ ਸਰਕਾਰ ਹੈ, ਤਾਂ ਸੀਰੀਅਸ ਨਹੀਂ ਲੱਗ ਰਹੀ ਉਹ ਇਨਵੈਸਟੀਗੇਸ਼ਨ ਦੇ ਵਿੱਚ। ਤਾਂ ਅਸੀਂ ਇਹੀ ਮੰਗ ਕਰਨ ਵਾਸਤੇ ਅੱਜ ਇੱਕ ਤਾਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇੱਕ ਅਸੀਂ ਜਸਟਿਸ ਉਸ ਕੁੜੀ ਵਾਸਤੇ ਮੰਗ ਕਰਨ ਵਾਸਤੇ ਇਹ ਰੋਸ ਮਾਰਚ ਕਰ ਰਹੇ ਹਾਂ। ਦੂਜਾ ਸਾਡੀ ਡਿਮਾਂਡ ਹੈਗੀ ਹੈ ਕਿ ਅਸੀਂ ਸੈਂਟਰਲ ਪ੍ਰੋਟੈਕਸ਼ਨ ਐਕਟ ਨੂੰ ਲਾਗੂ ਕਰਵਾਉਣਾ ਚਾਹੁੰਦੇ ਹਾਂ, ਤਾਂ ਕਿ ਡਾਕਟਰਾਂ ਉੱਤੇ ਜਿਹੜਾ ਇੰਨੇ ਭੈ ਦਾ ਮਾਹੌਲ ਹੈ ਉਹ ਸਾਰਾ ਖਤਮ ਹੋਵੇ ਤੇ ਅਸੀਂ ਸਿਕਿਉਰ ਫੀਲ ਕਰਕੇ ਆਪਣਾ ਕੰਮ ਕਰ ਸਕੀਏ। ਇਹ ਜਿਹੜਾ ਕੈਂਡਲ ਮਾਰਚ ਹੈ, ਅਸੀਂ ਇਹ ਤਾਂ ਸਿਵਲ ਹਸਪੀਟਲ ਤੋਂ ਕੱਢਾਂਗੇ ਤੇ ਊਧਮ ਸਿੰਘ ਚੌਂਕ ਜਾ ਕੇ ਖਤਮ ਹੋਏਗਾ।
ਮੈਮ ਜੀ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ ਤੇ ਕਿਸ ਕਾਰਨ ਕੱਢਿਆ ਜਾ ਰਿਹਾ ਜੀ?
ਹਾਂਜੀ, ਇੱਕ ਸਾਡੇ ਕੁਲੀਗ ਹੈਗੇ ਆ, ਇੱਕ ਸਾਡੇ ਕਲੀਗ ਹੈਗੇ ਆ ਕੋਲਕਾਤਾ ਦੇ ਪੀਜੀ ਸੈਕੰਡ ਈਅਰ ਰੈਜ਼ੀਡੈਂਟ, ਉਹਨਾਂ ਦੇ ਨਾਲ ਰੇਪ ਐਂਡ ਮਰਡਰ ਹੋਇਆ ਹੈ, ਉਹਦੇ ਕਰਕੇ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਇਹ ਰੈਪਰੈਜ਼ੈਂਟ ਕਰਦਾ ਹੈ ਕਿ ਇਹ ਕੁਝ ਵੀ ਨਹੀਂ ਹੋਣਾ ਚਾਹੀਦਾ ਕਦੇ ਵੀ ਕਿਸੇ ਵੀ ਫੀਮੇਲ ਨਾਲ, ਚਾਹੇ ਉਹ ਡਾਕਟਰ ਹੋਵੇ, ਚਾਹੇ ਉਹ ਕੋਈ ਹੋਵੇ। ਤੇ ਇਹ ਸਿਵਲ ਹਸਪੀਟਲ ਤੋਂ ਲੈ ਕੇ ਊਧਮ ਸਿੰਘ ਚੌਂਕ ਤੱਕ ਕੱਢਿਆ ਜਾ ਰਿਹਾ।
ਤੇ ਮੰਗ ਕੀ ਕਰਦੇ ਮੈਮ?
ਹਾਂਜੀ?
ਕੀ ਮੰਗ ਕੀ
ਮੰਗ ਕਰਦੇ ਹਾਂ ਜੀ ਸੈਂਟਰਲ ਪ੍ਰੋਟੈਕਸ਼ਨ ਐਕਟ ਕਿ ਲਾਗੂ ਹੋਏ, ਤਾਂ ਕਿ ਮੈਡੀਕਲ ਆਫੀਸਰਸ ਐਂਡ ਸਭ ਦੀ ਪ੍ਰੋਟੈਕਸ਼ਨ ਲਈ ਕੋਈ ਇੱਕ ਪੱਕਾ ਲਾਅ ਹੋਏ, ਜਿਹਦੇ ਨਾਲ ਕਿ ਅਸੀਂ ਥੋੜਾ ਸਿਕਿਉਰ ਫੀਲ ਕਰ ਸਕੀਏ, ਕੁਝ ਸਾਨੂੰ ਨਿਆਂ ਮਿਲ ਸਕੇ।
ਕੀ ਨਾਮ ਮੈਮ ਤੁਹਾਡਾ?
ਡਾਕਟਰ ਆਰਜ਼ੂ।
ਜੀ ਸਰ, ਤੁਸੀਂ ਕੈਂਡਲ ਮਾਰਚ ਕੱਢ ਰਹੇ, ਕਿੱਥੋਂ ਲੈ ਕੇ ਕਿੱਥੇ ਤੱਕ ਕੱਢ ਰਹੇ ਜੀ ਤੇ ਕਿਸ ਕਾਰਨ ਕੱਢ ਰਹੇ ਜੀ?
ਜਿਹੜਾ ਅੱਜ ਅਸੀਂ ਇਹ ਕੈਂਡਲ ਮਾਰਚ ਕੱਢ ਰਹੇ ਹਾਂ, ਇਹ ਅਸੀਂ ਸਾਡੇ ਕਲਕੱਤੇ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਸੈਕੰਡ ਈਅਰ ਪੀਜੀ ਰੈਜ਼ੀਡੈਂਟ ਸਾਡੀ ਡਾਕਟਰ ਭੈਣ ਦੇ ਨਾਲ ਜਿਹੜਾ ਰੇਪ ਹੋਇਆ ਤੇ ਮਰਡਰ ਕੀਤਾ ਗਿਆ, ਇਹ ਅਸੀਂ ਉਹਦੇ ਰੋਸ ਪ੍ਰਦਰਸ਼ਨ ਵੱਲੋਂ ਕੱਢ ਰਹੇ ਹਾਂ ਕਿ ਇਸ ਰੋਸ ਪ੍ਰਦਰਸ਼ਨ ਨੂੰ ਵੇਖਦੇ ਹੋਏ ਜਿਹੜੀ ਸਰਕਾਰ ਆਪਣੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ ਉਹ ਜਾਗੇ ਅਤੇ ਇੱਕ ਸੈਂਟਰ ਪ੍ਰੋਟੈਕਸ਼ਨ ਐਕਟ ਲਾਗੂ ਕਰ ਸਕੇ ਅਤੇ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈਗੀਆਂ ਹਸਪਤਾਲਾਂ ਦੀ ਤੇ ਦੂਜੀ ਵੀ ਹੈਲਥ ਕੇਅਰ ਫੈਸਿਲਿਟੀਜ਼ ਦੀ, ਉਹ ਪ੍ਰੋਪਰਲੀ ਮੇਨਟੇਨ ਹੋ ਸਕਣ, ਤਾਂ ਕਿ ਕੋਈ ਵੀ ਡਾਕਟਰ ਜਾਂ ਕੋਈ ਵੀ ਸਾਡਾ ਧੀ ਭੈਣ ਭਰਾ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹ ਇੱਕ ਭੈਮੁਕਤ ਮਾਹੌਲ 'ਚ ਕੰਮ ਕਰ ਸਕੇ।
ਕੀ ਨਾਮ ਹੈ ਸਰ ਤੁਹਾਡਾ?
Doctor Nikhil Gupta, general secretary IMA Firozpur.